ਦੋਇਰ 13 ਜੂਈ ਆਈ ਸੀ ਮਤਲਬ ਆਪਦੇ ਸਹਰਿਆਂ ਤੋਂ ਹੈਡਫੈਂਡੂ ਮਤਲਬ ਮੈਡ ਲਾਈ ਜੀ ਇੱਥੇ ਤੇ ਮਤਲਬ ਇਹ ਬਸ ਏਡੇ ਮਤਲਬ ਉਹ ਇਹਨਾਂ ਨੂੰ ਕੁਝ ਉਤੰਦੀ ਲੱਗੀ ਇਹਨਾਂ ਨੂੰ ਪਤਾ ਨਹੀਂ ਲੱਗੇ ਉਹਨੂੰ ਬਾਅਦ ਚ ਅਜੀ ਮਤਲਬ ਬਸ ਏਡੇ ਲਈ ਬਹੁਤ ਇੱਕ ਹਫਤਾ ਦਾ ਦਾਨ ਸੀ ਉੱਤੇ ਕੀੜੇ ਕੱਢਦੇ ਨੇ ਪਰ ਸਾਨੂੰ ਪਤਾ ਨਹੀਂ ਲੱਗਾ ਉੱਤੇ ਇਹਦੇ ਦੇ ਵੀ ਦਿਮਾਗ ਤੇ ਬੋਝ ਹੈਗਾ ਸੀਗਾ ਤੇ ਇਹਨੂੰ ਨਹੀਂ ਪਤਾ ਸੀ ਮੈਂ ਕਿੱਥੋਂ ਆ ਕਿਵੇਂ ਆ ਜਾਂ ਮੇਰਾ ਪਛੋਕੜ ਕੀ ਹੈ ਕੁਝ ਨਹੀਂ ਪਤਾ ਸੀ ਮੈਡੀਸਨ ਲੈ ਕੇ ਇਹ ਪ੍ਰੋਪਰ ਇੱਥੇ ਟਰੀਟਮੈਂਟ ਲੈ ਕੇ ਹੀ ਠੀਕ ਹੋਈ ਸੀ ਕੋਈ ਨ ਵੀ ਮੋਸਲਾ ਕਰ ਤੈਨੂੰ ਰੋਣਾ ਕੋਈ ਨ ਕੰਨੇ ਦੇ ਨੇੜੇ ਰਹਿੰਦੇ ਵੀ ਆ ਚੀਜ਼ ਦਾ ਪਤਾ ਕਰੋ ਮੈਨੂੰ ਇਹਨਾਂ ਤੱਕ ਪਹੁੰਚਣ ਲਈ ਜਿਆਦਾ ਨਹੀਂ ਮੈਨੂੰ ਕੱਟ ਫੋਨ ਕਰਨੇ ਇਹ ਜਗ੍ਹਾ ਛਿੜਕਾਂ ਮਿਲੀਆਂ ਕਈ ਜਗ੍ਹਾ ਫੋਨ ਕੱਟਣੇ ਵੀ ਮਿਲੇ ਕਈ ਜਗ੍ਹਾ ਮੈਨੂੰ ਮੇਰੇ ਦੋਸਤ ਬੌਧੀਆਂ ਦਾ ਨੈਟਵਰਕ ਸਾਡਾ ਬਹੁਤ ਹੁੰਦਾ ਕਈ ਜਦ ਤੱਕ ਮੈਨੂੰ ਕਾਫੀ ਪ੍ਰੇਸ਼ਾਨੀ ਮਿਲੀ ਪਰ ਮੈਂ ਆਪਦੀ ਹਿੰਮਤ ਨਹੀਂ ਛੱਡੀ ਅਖੀਰ ਮੇਰੀ ਹਿੰਮਤ ਅੱਜ ਰੰਗ ਲਿਆਈ ਤੁਹਾਡੇ ਸਾਹਮਣੇ ਜਗਰਾਤ ਸਿੰਘ ਰਿਟਾਇਰਡ ਇਨਸਪੈਕਟਰ ਪੁਲਿਸ ਜਗਰਾਤ ਸਿੰਘ ਜੀ ਇਹ ਜਿਹੜੀ ਮਹਿਲਾ ਜਾ ਰਹੀ ਨੇ ਕਦੋਂ ਤੁਹਾਡੇ ਕੋਲ ਆਈ ਸੀ ਕਿਵੇਂ ਆਈ ਸੀ ਤੇ ਕਿਸ ਤਰ੍ਹਾਂ ਦੇ ਹਾਲ ਸੀ ਅੱਜ ਕੀ ਹਾਂਜੀ ਇਹ ਸਾਲ 2013 ਦੇ ਵਿੱਚ ਮਲੇਰੀ ਲੇਡੀ ਹੈ ਜਿਹੜੀ ਇਹ ਇੱਥੇ ਦਾਖਲ ਹੋਈ ਸੀ ਪਿੰਗਲਵਾਲਾ ਆਸ਼ਰਮ ਦੇ ਵਿੱਚ ਸੰਗਰੂਰ ਇਹਨੂੰ ਦੁਖਨਵਾਰਨ ਸਾਹਿਬ ਕੋਲ ਦੁਆਰਾ ਜੋ ਉੱਥੋਂ ਦੇ ਜਿਹੜੇ ਪ੍ਰਬੰਧਕ ਸੀ ਉਹਨਾਂ ਨੇ ਦਾਖਲ ਕਰਵਾਇਆ ਸੀ ਬਹੁਤ ਮਤਲਬ ਤਰਸਯੋਗ ਹਾਲਤ ਸੀ ਇਹਦੀ ਤੇ ਇੱਥੇ ਇਹਦਾ ਇਲਾਜ ਹੋਇਆ ਪ੍ਰੋਪਰ ਟਰੀਟਮੈਂਟ ਹੁੰਦਾ ਰਿਹਾ ਤੇ ਇਹਦੇ ਕੋਲ ਅਸੀਂ ਕਾਉਂਸਲਿੰਗ ਕਰਦੇ ਰਹੇ ਹਾਂ ਕਾਉਂਸਲਿੰਗ ਦੇ ਦੌਰਾਨ ਇਹਦਾ ਪਤਾ ਲੱਗਿਆ ਸੀਗਾ ਵੀ ਇਹ ਅਲੀਪੁਰ ਪਿੰਡ ਇਹਦੀ ਰਿਸ਼ਤੇਦਾਰੀ ਹੈਗੀ ਹੈ ਉੱਥੋਂ ਦੇ ਪਿੰਡ ਪੰਚਾਇਤ ਦੇ ਨਾਲ ਅਸੀਂ ਸੰਪਰਕ ਕੀਤਾ ਸੀਗਾ ਸਾਡੇ ਪ੍ਰੇਮੀਆਂ ਦੀ ਕੜੀ ਜੋੜ ਕੇ ਅੱਗੇ ਰਹੀ ਅੱਗੇ ਤੇ ਤਾਂ ਕਰਕੇ ਅਸੀਂ ਮਤਲਬ ਇਹਦੇ ਘਰ ਤੱਕ ਪਹੁੰਚ ਕਰ ਲਈ ਸੀ ਅੱਜ ਇਹਨਾਂ ਦੇ ਜਿਹੜੇ ਸਾਰੇ ਪਰਿਵਾਰਕ ਮੈਂਬਰ ਨੇ ਦੋਨੇ ਤਿੰਨੇ ਰਿਸ਼ਤੇਦਾਰੀਆਂ ਚੋਂ ਇਹਦੇ ਘਰ ਆਲਾ ਆਇਆ ਇਹਦੇ ਮੀਟਾ ਆਇਆ ਜਾਂ ਇਹਦੀਆਂ ਭੂਆ ਆਈਆਂ ਨੇ ਸਾਰੇ ਲੈਣ ਵਾਸਤੇ ਪਿੰਡ ਪੰਚਾਇਤ ਵੀ ਨਾਲ ਆਈ ਹੈ ਇਹ ਮਤਲਬ ਇਸ ਤਰੀ ਸਿਸਟਮ ਬਣਿਆ ਸੀਗਾ ਇਹਨਾਂ ਦੇ ਮਤਲਬ ਲੱਭਣ ਦਾ ਕੀ ਹੋਇਆ ਕੀ ਸੀ ਇਹਨਾਂ ਨੂੰ ਜਦੋਂ ਥੋੜੇ ਕੋਲ ਸਦਾਖਾ ਕਰਾਇਆ ਗਿਆ ਸੀ ਕੀ ਹੋਇਆ ਕਿਸੇ ਨੂੰ ਐਕਚੁਅਲੀ ਇੱਥੇ ਮਤਲਬ 300 ਦੇ ਕਰੀਬ ਪੀਸ਼ੈਂਟ ਨੇ ਜਦੋਂ ਉਹਰੇ ਕੋਈ ਇਥੇ ਨੂੰ ਅਸੀਂ ਦਾਖਲ ਕਰਦੇ ਆਂ ਦੈਨ ਉਹ ਉਦੋਂ ਮਾਨਸਿਕ ਪਰੇਸ਼ਾਨੀ ਜੀ ਹੁੰਦਾ ਇਹਦੇ ਦੇ ਵੀ ਦਿਮਾਗ ਤੇ ਬੋਝ ਹੈਗਾ ਸੀਗਾ ਤੇ ਇਹਨੂੰ ਨਹੀਂ ਪਤਾ ਸੀ ਵੀ ਮੈਂ ਕਿੱਥੋਂ ਆ ਕਿਵੇਂ ਆ ਜਾਂ ਮੇਰਾ ਪਛੋਕੜ ਕੀ ਹੈ ਕੁਝ ਨਹੀਂ ਪਤਾ ਸੀ ਮੈਡੀਸਨ ਲੈ ਕੇ ਇਹ ਪ੍ਰੋਪਰ ਇਥੇ ਟਰੀਟਮੈਂਟ ਲੈ ਕੇ ਹੀ ਠੀਕ ਹੋਏ ਸੀਗੇ ਹੁਣ ਬਿਲਕੁਲ ਠੀਕ ਨੇ ਯਾਨੀ 12 ਸਾਲ ਇਹਨਾਂ ਦਾ ਟਰੀਟਮੈਂਟ ਜਿਹੜਾ ਫਿੰਗਰਬੋਰਡ ਕਰ ਲਿਆ ਹਾਂ ਹਾਂ ਇਥੇ 12 13 ਸਾਲਾਂ ਤੋਂ ਮਤਲਬ ਇਹਦਾ ਪ੍ਰੋਪਰ ਟਰੀਟਮੈਂਟ ਚੱਲਦਾ ਰਿਹਾ ਆਹ ਕਰਕੇ ਇਹਦੀ ਪ੍ਰੋਗਰੈਸ ਹੋਈ ਹੈ ਤਾ ਕਰਕੇ ਇਹਦਾ ਪਤਾ ਚੱਲ ਰਿਹਾ ਸੀ ਵੀ ਇਹ ਫਲਾਣੇ ਪਿੰਡ ਦੀ ਹੈਗੀ ਇੱਥੋਂ ਆਮ ਪੀਸ਼ੈਂਟ ਅਸੀਂ ਭੇਜਦੇ ਰਹਨੇ ਆ ਜਿਹੜਾ ਮੈਨੂੰ ਪਤਾ ਲੱਗ ਜਾਂਦਾ ਵੀ ਹਾਂ ਠੀਕ ਹੈ ਜੀ ਇਹ ਫਿਰ ਉਹਨਾਂ ਦੇ ਘਰ ਦੇ ਨਾਲ ਮਿਲ ਕਰਕੇ ਉਹਨੂੰ ਘਰੇ ਭੇਜਿਆ ਜਾਂਦਾ ਹਾਂ ਕੀ ਨਾਮ ਹੈ ਹਾਂਜੀ ਛੱਡ ਨਾਮ ਆਏਗਾ ਰਾਜਾ ਕਾਗਜੀ ਕਹਿ ਦਿੰਦੇ ਆ ਸਾਨੂੰ ਪਰਮਜੀ ਤੇ ਕਾਗਜਾਂ ਚ ਪਰਮਜੀ ਤੁਹਾਨੂੰ ਛੱਡਾ ਉਧਾਂ ਰਾਜਾ ਚ ਤੁਹਾਨੂੰ ਇਹ ਕੀ ਲੱਗਦੇ ਨੇ ਤੁਹਾਡੇ ਇਹ ਸਾਡੇ ਘਰੂ ਆ ਜੀ ਕੀ ਹੋਇਆ ਸੀ ਇਹ ਜਦੋਂ ਘਰੋਂ ਗਏ ਨੇ ਕਿ ਕੀ ਕੀ ਹੋਇਆ ਸੀ ਨੋ ਅੱਜ 12 ਤੀਨ ਇਨਸ਼ਾਅੱਲਾ ਹੋ ਗਈ ਗੁੜੀਆ ਦਾ ਸਾਡੀ ਦਾ ਵੱਡੀ ਦਾ ਵਿਆਹ ਕਰਿਆ ਹੋਇਆ ਸੀਗਾ ਇਹ ਘਰੋਂ ਤਾਂ ਜਾਨੀ ਦੀ ਗਏ ਆ ਵੀ ਅਸੀਂ ਉੱਥੇ ਪਿੰਡ ਪੇਕੀਆਂ ਆਪਦੇ ਜਾਇ ਆਈਏ ਠੀਕ ਆ ਥੋੜਾ ਦਿਮਾਗ ਤੇ ਉੱਧਾਂ ਠੀਕ ਸੀਗਾ ਵੈਸੇ ਤੇ ਅਸੀਂ ਤਾਂ ਆਖਿਆ ਵੀ ਚੱਲ ਆਉਦੇ ਭਾਈਆਂ ਕੋਲੇ ਬਾਰਨ ਹੜੇ ਤੇ ਕੇ ਇਹਨਾਂ ਦੇ ਬਿੱਕ ਘਰੋਂ ਤਾਂ ਉੱਥੇ ਨੂੰ ਕਹਿ ਕੇ ਗਿਆ ਪਤਾ ਨਹੀਂ ਰਾਹ ਬਾਹ ਦੇ ਵਿੱਚ ਇਹਦੇ ਨਾਲ ਕੀ ਵਿਚਰੀ ਨਾ ਪਾਣਾ ਵਰਤਿਆ ਕੀ ਨਹੀਂ ਤੇ ਅਸੀਂ ਬਹੁਤ ਕੋਸ਼ਿਸ਼ ਕੀਤੀ 3 ਸਾਲ ਜਾਣੀ ਦੀ ਅਸੀਂ ਲੱਭਣ ਦੀ ਕੋਈ ਵਾਕ ਹੀ ਨਹੀਂ ਛੱਡੀ ਸਾਡੇ ਕੋਲੇ ਸਬੂਤ ਪਾਏ ਆ ਇੰਨੀਆਂ ਔਟ ਬਣਾ ਕੇ ਫੋਟੋਆਂ ਲਾਈਆਂ ਥਾਂ ਥਾਂ ਘੁਰਦਾ ਰਿਆਂ ਤੇ ਕੁਝ ਛੱਡਿਆ ਹੀ ਨਹੀਂ ਏਰੀਆ 3 ਸਾਲ ਜਦੋਂ ਸਾਨੂੰ ਕੋਈ ਨਾਂ ਪਤਾ ਲੱਗਿਆ ਫਿਰ ਅਸੀਂ ਜੀ ਬਹਿ ਗਈ ਕੀ ਕਰੀ ਇਹ ਚਾਣ ਚਾ 12 ਸਾਲ ਬਾਅਦ ਤੁਹਾਡੇ ਘਰ ਵਾਲੀ ਤੁਹਾਨੂੰ ਵਾਪਸ ਕਰੇ ਜਾਏ ਕਿੰਨੀ ਗੱਲ ਸਾਨੂੰ ਇਹ ਭਾਈਆਂ ਦਾ ਦਿਲੋਂ ਸਾਰੇ ਨਗਰ ਕਨੀਓ ਪੂਰਾ ਪੂਰਾ ਧੰਨਵਾਦ ਕਰਦੇ ਆਂ ਵੀ ਇਹ ਜੋ ਸੇਵਾ ਕਰ ਰਹਿਆ ਮਾਲਕ ਇਹਨਾਂ ਨੂੰ ਇਹਨਾਂ ਦਾ ਨਾਂ ਰਹਿੰਦੀ ਦੁਨੀਆ ਤੱਕ ਰਹੇ ਇਹਨਾਂ ਦਿਲੋਂ ਧੰਨਵਾਦ ਕਰਦੇ ਆਂ ਅਸੀਂ ਇਹਨਾਂ ਦਾ ਕੁਝ ਦੇਣ ਨਹੀਂ ਦੇ ਸਕਦੇ ਹਾਂਜੀ ਮੇਰੇ ਨਾਲ ਚਰਚੀ ਸੰ ਗਈ ਚਰਚੀ ਕੀ ਲਾ ਦੇਣੀ ਮੇਰੀ ਭੈਣ ਲੱਗਦੀ ਹੈ ਜੀ ਚਲੋ ਜੀ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਕਿ ਕਿੰਨੇ ਸਾਲ ਪਹਿਲਾਂ ਤੁਹਾਡੀ ਭੈਣ ਦੀ ਲਾਪਤਾ ਹੋ ਗਈ ਸੀ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਜੀ ਜੀ ਮਤਲਬ 2013 ਵਿੱਚ ਆਈ ਸੀ ਮਤਲਬ ਆਪਦੇ ਸਾਰਿਆਂ ਤੋਂ ਸਾਡੇ ਪਿੰਡ ਨੂੰ ਮਤਲਬ ਮਿਲਣ ਲਈ ਸੀ ਇੱਥੇ ਤੇ ਮਤਲਬ ਇਹ ਬਸ ਏਡੇ ਮਤਲਬ ਉਹ ਇਹਨਾਂ ਨੂੰ ਕੁਝ ਉਤੰਦੀ ਲੱਗੀ ਇਹਨਾਂ ਨੂੰ ਪਤਾ ਨਹੀਂ ਲੱਗਿਆ ਉਹਨੂੰ ਬਾਅਦ ਚ ਅਸੀਂ ਮਤਲਬ ਬਸ ਏਡੇ ਲਈ ਬਹੁਤ ਇੱਕ ਹਫਤਾ ਦਾਦਨੇ ਸੀ ਉੱਤੇ ਗੇੜੇ ਕੱਢਦੇ ਨੇ ਪਰ ਸਾਨੂੰ ਪਤਾ ਨਹੀਂ ਲੱਗਿਆ ਉਦੋਂ ਤੇ ਇਦੋਂ ਬਾਅਦ ਵਿੱਚ ਅਸੀਂ ਪੁਲਿਸ ਰਿਪੋਰਟ ਕੀਤੀ ਫਿਰ ਅਖਬਾਰਾਂ 'ਚ ਵੀ ਘ ਉਹ ਹੋਰ ਵੀ ਗੁਰਦੁਆਰੇ ਵੀ ਗਏ ਅਸੀਂ ਅੰਮ੍ਰਿਤਸਰ ਤੇ ਇੱਥੇ ਆਪਣੇ ਲਾਲਤੋ ਖੁਰਦ ਜੀਆ ਪਿੰਡ ਕੋਤੀਪੁਰ ਨੂੰ ਥੋੜੀ ਜਿਹੀ ਪਤਾ ਲੱਗਿਆ ਸੀ ਇਹ ਵੀ ਸ਼ਾਇਦ ਇਹ ਉੱਥੇ ਹਰ ਗਏ ਸੀ ਪਰ ਉਹ ਇਹ ਨਿਕਲੀ ਸੀ ਤੇ ਇਸੇ ਕਰਕੇ ਬਰੇ ਅਸੀਂ ਸਾਨੂੰ ਲੱਗਿਆ ਵੀ ਹੁਣ ਮਿਲਦੀ ਉਮੀਦ ਨਹੀਂ ਹੈਗੀ ਕੋਈ ਉਸ ਤੋਂ ਬਾਅਦ ਫਿਰ ਜਦੋਂ ਜਮਾਇਨ ਪਤਾ ਲੱਗਿਆ ਫਿਰ ਜੁਮੀਦ ਛੱੜਤੀ ਵੀ ਸ਼ਾਇਦ ਉਹ ਲੱਗਦਾ ਵੀ ਉਹਨ ਕਿਤੇ ਹੈ ਨਹੀਂ ਕਿਤੇ ਫਿਰ ਜਦੋਂ ਇਹਨਾਂ ਨੇ ਸਾਨੂੰ ਪਰਸੋਂ ਪਤਾ ਲੱਗਿਆ ਸੀ ਵੀ ਜਿਹਨੂੰ ਜੋ ਵੀਡੀਓ ਪਾਈ ਹੈ ਫਿਰ ਸਾਨੂੰ ਪਤਾ ਲੱਗਿਆ ਸੀ ਜੋ ਜਿਹਨਾਂ ਨੇ ਫੋਟੋ ਪਾਈ ਜਿਹਦੇ ਪਛਾਣ ਲਈ ਸੀ ਹਾਂ ਮੇਰਾ ਨਾਮ ਲਿਆ ਜੀ ਨੇ ਪਹਿਲਾਂ ਤੇ ਤੁਸੀਂ ਆਪਣੇ ਬੋਲ ਨੂੰ ਸਮਝ ਹਾਂ ਨਹੀਂ ਸਮਝ ਤਾਂ ਮਤਲਬ ਹੀ ਨਹੀਂ ਸੀ ਉਮੀਦ ਤਾਂ ਵੀ ਮਤਲਬ ਹੋਣ ਹੀ ਨਹੀਂ ਸੀ 13 ਸਾਲ ਤਾਂ ਹੋ ਗਏ ਦੀ ਕਿੰਨਾ ਟਾਈਮ ਹੋ ਗਏ ਸਾਨੂੰ ਉਮੀਦ ਨਹੀਂ ਸੀ ਕਿ ਵੀ ਉਹ ਮਿਲ ਜੂਗੀ ਹਾਂ ਹਾਂ ਤੇ ਤੁਹਾਡਾ ਬਹੁਤ ਧੰਨਵਾਦ ਜੀ ਤੁਹਾਡਾ ਜਿਹੜਾ ਸਾਨੂੰ ਇੱਥੇ ਤੱਕ ਪਹੁੰਚਾਤਾ 13 ਸਾਲ ਬਾਅਦ ਤੁਹਾਡੀ ਭੈਣ ਜੀ ਤੁਹਾਨੂੰ ਅੱਜ ਮਿਲਈ ਕਿੰਨੀ ਖੁਸ਼ੀ ਹੈ ਬਹੁਤ ਖੁਸ਼ੀ ਸਾਨੂੰ ਤਾਂ ਉਮੀਦ ਹੀ ਨਹੀਂ ਸੀ ਕਿ ਵੀ ਸਾਨੂੰ ਇਹ ਮਿਲ ਜੂਗੀ ਇੱਕ ਥੋੜੇ ਵੀ ਮਤਲਬ ਲੱਗਦੀ ਸੀ ਕਿ ਵੀ ਮਤਲਬ ਜਿਵੇਂ ਦੀ ਦਿਮਾਗ ਤੇ ਲੋਡ ਪੈ ਗਿਆ ਇਕੱਲੀ ਆਈ ਸੀ ਜਿਵੇਂ ਦਿਮਾਗ ਤੇ ਲੋਡ ਪੈਣ ਕਰਕੇ ਭੁੱਲੀ ਗਈ ਸਾਨੂੰ ਵੀ ਹੁਣ ਤਾਂ ਸਾਨੂੰ ਬਹੁਤ ਪਿੰਡ ਦਾ ਨਾਂ ਜਾਣਦੀ ਨਹੀਂ ਮਤਲਬ ਹੀ ਨਹੀਂ ਸਾਨੂੰ ਵੀ ਪਿੰਡ ਦਾ ਨਾਂ ਜਾਣ ਨੂੰ ਵੀਰੇ ਨਾਂ ਜਾਣੂਗੀ ਇਹ ਪੂਆ ਨਾਂ ਜਾਣਦੀ ਉਹਦੇ ਬੱਚਾ ਨਾਂ ਜਾਣਦੀ ਆ ਤੇ ਉਹ ਪਿੰਡ ਦੱਸਿਆ ਸਹੀ ਐ ਰੇ ਕੋਈ ਚੀਜ਼ ਹੈਗੀ ਜਿਹੜੀ ਨੂੰ ਇਹ ਨਹੀਂ ਪਤਾ ਲੱਗਦਾ ਕੋਈ ਕੀ ਕਿਸ ਤਰ੍ਹਾਂ ਦੇਖਦੇ ਹੋ ਕਿ 13 ਸਾਲ ਪਿੰਗਰਵੜਾ ਸੰਸਥਾ ਵੱਲੋਂ ਇਹਨਾਂ ਦੀ ਦਵਾਈ ਚਲਾਈ ਗਈ ਇਲਾਜ ਕੀਤਾ ਗਿਆ ਠੀਕ ਕਰਕੇ ਤੁਹਾਨੂੰ ਸਮਾਇਆ ਜਾ ਰਿਹਾ ਹਾਂਜੀ ਅਸੀਂ ਤਾਂ ਬਹੁਤ ਖੁਸ਼ੀ ਮਨਾਉਂਦੇ ਆ ਵੀ ਤੁਹਾਡੇ ਬਹੁਤ ਧੰਨਵਾਦੀ ਜਿਹੜਾ ਤੁਸੀਂ ਇੰਨੇ ਚੜ੍ਹੇ ਨੇ ਸੰਭਿਆ ਇੰਨੀ ਤੁਸੀਂ ਦੇਖਭਾਲ ਕੀਤੀ ਠੀਕ ਆ ਠੀਕ ਆ ਨਾ ਹਾਂ ਬੀਰ ਜੀ ਬੇਰਾ ਨੌ ਰਿਟਾਇਰ ਹੌਲਦਾਰ ਹਰਵੰਤ ਸਿੰਘ ਜੀ ਰੰਗਲਬੱਟੀ ਕੀ ਕਹਣਾ ਜੀ ਜਿਹੜੇ ਦੇਖੋ 12 ਸਾਲ ਬਾਅਦ ਜੋ ਮੈਲਾ ਠੀਕ ਹੋ ਕੇ ਸੱਕਰ ਜਾ ਰਿਹਾ ਹੈ। ਦੇਖੋ ਪਹਿਲਾਂ ਤਾਂ ਮੈਨੂੰ ਬੜੀ ਖੁਸ਼ੀ ਹੈ ਮੇਰੇ ਵੱਲੋਂ ਪਰਿਵਾਰ ਵੱਲੋਂ। ਰਹੀ ਗੱਲ ਖਾਸ ਏ ਬਾਈ ਜੀ ਨੇ ਪਰਸੋਂ ਮੇਰੀ ਡਿਊਟੀ ਲਈ ਸੀ। ਅਸੀਂ ਕਾਫੀ ਪਰਿਵਾਰਕ ਤੌਰ ਤੇ ਦਰਬਾਰ ਸਿਰਸਾ ਨਾਲ ਸੰਬੰਧ ਰੱਖਦੇ ਹਾਂ। ਮੁਲਾਜ਼ਮ ਲੈਣ ਕਰਕੇ ਸਾਡੇ ਸੰਮਰਕ ਹੁੰਦੇ ਰਹਿੰਦੇ ਨੇ ਇਹਨਾਂ ਪਰਸੋਂ ਮੇਰੀ ਡਿਊਟੀ ਲਈ ਕਿ ਤੁਸੀਂ ਕੰਨੇ ਦੇ ਨੇੜੇ ਰਹਿੰਦੇ ਹੋ ਵੀ ਆਹ ਚੀਜ਼ ਦਾ ਪਤਾ ਕਰੋ। ਮੈਨੂੰ ਇਹਨਾਂ ਤੱਕ ਪਹੁੰਚਣ ਲਈ ਜਿਆਦਾ ਨਹੀਂ ਮੈਨੂੰ 60 ਫੋਨ ਕਰਨੇ ਪਏ। ਕਈ ਜਗ੍ਹਾ ਛੜਕਾ ਮਿਲਿਆ ਕਈ ਜਗ੍ਹਾ ਫੋਨ ਕੱਟਣੇ ਵੀ ਮਿਲੇ ਕਈ ਜਗ੍ਹਾ ਮੈਨੂੰ ਮੇਰੇ ਦੋਸਤ ਫੌਦੀਆਂ ਦਾ ਨੈਟਵਰਕ ਸਾਡਾ ਬਹੁਤ ਹੁੰਦਾ ਕਈ ਜਗ੍ਹਾ ਮੈਨੂੰ ਕਾਫੀ ਪ੍ਰੇਸ਼ਾਨੀ ਮਿਲੀ ਪਰ ਮੈਂ ਆਪਦੀ ਹਿੰਮਤ ਨਹੀਂ ਛੱਡੀ ਅਖੀਰ ਮੇਰੀ ਹਿੰਮਤ ਅੱਜ ਰੰਗ ਲਿਆਈ ਤੁਹਾਡੇ ਸਾਹਮਣੇ ਕਰਨ ਮੈਂ ਧੰਨਵਾਦ ਕਰਦਾ ਸਾਡੇ ਇੰਸਪੈਕਟਰ ਸਾਹਿਬ ਦਾ ਮੈਂ ਕਹਿੰਦਾ ਮੇਰੇ ਇਹਦਾ ਪਿਆਰ ਬੜਾ ਵਧਿਆ ਪਹਿਲੀ ਡਿਊਟੀ ਲਈ ਪਰਿਵਾਰ ਨੇ ਇਹਨਾਂ ਦੀ ਮੈਂ ਸਿਰੇ ਚੜ ਗਈ ਮੈਨੂੰ ਆਪਦੇ ਆਪ ਨੂੰ ਖੁਸ਼ੀ ਹੈ ਬਾਕੀ ਪਰਿਵਾਰ ਨੂੰ ਮਿਲਿਆ ਮੈਂ ਕਹਿੰਦਾ ਜਿਉਂਦੇ ਜੀਏ ਨਾਲ ਵਿਛੜੀ ਰੂਹ 12-13 ਇਹਨਾਂ ਦੇ ਸਗੇ ਸਬੰਧੀਆਂ ਚ ਭਾਈਚਾਰੇ ਕਿੰਨੇ ਅੱਜ ਸ਼ਾਇਦ ਦੇਸੀ ਘਰੂ ਦੀਵੇ ਜਗਣੇ ਚਾਹੀਦੇ ਨੇ ਮੇਰੇ ਕੋਲੋਂ ਪਾ ਮੇਰਾ ਸੰਦੇਸ਼ ਹੈ ਤੁਹਾਡੀ ਰਾਹੀਂ ਹਰ ਇੱਕ ਨੂੰ ਮਾਨਵਤਾ ਦੀ ਸੰਭਾਲ ਕਰੋ ਮਾਨਵਤਾ ਦੀ ਸੇਵਾ ਕਰੋ ਮਾਤਾ ਪਿਤਾ ਦਾ ਸਤਿਕਾਰ ਕਰੋ ਡਿਜੇ ਨੂੰ ਚੱਕੋ